ਚੱਲੀ ਜਿਨ੍ਹਾਂ ਦੀ ਡੈਥ ਅਕਜਲੀ ਵਿੱਚ ਐਗਰੀਕਲਚਰ ਦਾ ਕੰਮ ਕਰਦਿਆਂ ਕਿ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ ਮੈਂ ਇਹ ਦੱਸਣਾ ਚਾਹਣੀ ਆ ਕਿ ਉਹ ਮੈਰਿਡ ਸੀ ਉਹਨਾਂ ਦਾ ਵਿਆਹ ਮੇਰੇ ਨਾਲ ਹੋਇਆ ਸੀ ਉਹਨਾਂ ਦੀ ਫੈਮਿਲੀ ਜਿਹੜੀ ਸਾਡੀ ਮੈਰਿਜ ਦੇ ਪਰਿਵਾਰ ਸਾਡੇ ਦਿਨ ਮਹੀਨੇ ਉਹ ਸਾਡੇ ਘਰ ਜਵਾਈ ਬਣ ਕੇ ਰਹੇ ਆ ਸਾਡੇ ਘਰੇ ਰਹੇ ਆ ਮੇਰੀ ਅਰੇਂਜ ਮੈਰਿਜ ਹੀ ਇਹਨਾਂ ਦੀ ਫੈਮਿਲੀ ਵੱਲੋਂ ਹੀ ਇਹ ਰਿਸ਼ਤਾ ਕੀਤਾ ਗਿਆ ਸੀ ਅਹੀਂ ਇਹਨਾਂ ਦਾ ਘਰ ਅੱਜ ਤੱਕ ਵੀ ਨਹੀਂ ਵੇਖਿਆ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਬਲਕਿ ਅਸੀਂ ਅਖਬਾਰਾਂ ਦੇ ਵਿੱਚ ਵੇਖਦੇ ਪਏ ਆ ਕਿ ਕੋਈ ਪਰ ਸਾਨੂੰ ਉਠਿਆ ਆ ਕਿ ਜਿਹੜਾ ਕਹਿੰਦਾ ਕਿ ਮੇਰਾ ਉਸ ਨਾਲ ਨਾ ਸੰਬੰਧ ਹੈ ਸਾਡਾ ਤਾਂ ਕਿਸੇ ਦਾ ਸੰਬੰਧ ਤਾਂ ਹੁੰਦਾ ਨਾ ਕਿ ਕੋ ਚਾਰ ਰਿਸ਼ਤੇਦਾਰ ਸਾਡੇ ਪਰਿਵਾਰ ਦੇ ਬਿਠੇ ਆ ਚਾਰ ਉਹਨਾਂ ਦੇ ਪਰਿਵਾਰ ਦੇ ਜਦੋਂ ਸਾਨੂੰ ਮੁੰਡੇ ਨੇ ਜਾਣਕਾਰੀ ਨਹੀਂ ਦਿੱਤੀ ਕਿ ਹਾਂ ਵੀ ਮੈਂ ਫਲਾ ਫਲਾ ਤੇ ਵਿਆਹ ਕਰਾ ਲਗਾਂ ਮ ਉਹ ਤਾਂ ਅੱਗੇ ਵੀ ਆਦਾ ਦੋਸਤਾਂ ਦੇ ਨਾਲ ਰਹਿਣਾ ਹੁੰਦਾ ਹੀ ਕਦੀ 4 ਦਿਨ ਨਹੀਂ ਆਇਆ ਕਦੀ 5 ਦਿਨ ਨਹੀਂ ਆਇਆ ਲੇਕਿਨ ਹੁਣ ਉਸ ਦੌਰਾਨ ਕੋਈ ਬੰਦਾ ਇਸਦਾ ਫਾਇਦਾ ਚੁੱਕ ਕੇ ਇੰਨੀ ਗੱਲ ਕਰ ਦੋਵੇ ਕਿ ਉਹ ਮੇਰੇ ਨਾਲ ਵਿਆਹਿਆ ਸੀ ਤੋਂ ਮੇਰੇ ਨਾਲ ਰਹਿੰਦਾ ਰਿਹਾ ਸੀ ਸਾਡੀ ਨੌਜੀ ਦੇ ਵਿੱਚ ਇਹ ਚੀਜ਼ਾਂ ਹਨ ਸਾਡੇ ਮਤਲਬ ਬੇਮਤਲਬ ਦੇ ਸਾਡੇ ਤੇ ਐਲੀਗੇਸ਼ਨ ਲਾਊਗਾ ਤਾਂ ਦੇਖ ਸਾਨੂੰ ਤੁਠਣਾ ਪਊਗਾ ਅਸੀਂ ਬਿਨਾ ਮਤਲਬ ਕੋਈ ਇਲਜ਼ਾਮ ਤੁਹਾਡੇ ਸਿਰ ਤੇ ਲਾਵਾਂਗੇ ਸਾਡਾ ਪਰਿਵਾਰ ਬੜਾ ਵੱਡਾ ਵਾ ਕੋਈ ਉੱਥੇ ਉਹ ਵਿਆਹ ਦੇ ਚ ਪਹੁੰਚਿਆ ਹੋਏ ਜਾਂ ਸਾਡੇ ਕੋਈ ਉੱਥੇ ਫੋਟੋ ਦੱਸ ਦੇ ਸਾਨੂੰ ਵੀ ਅਸੀਂ ਉਹ ਅਸੀਂ ਉੱਥੇ ਗਏ ਆ ਇਸ ਗੱਲ ਪਏ ਸਾਨੂੰ ਕੋਈ ਗੀਤ ਦੀ ਕੋਈ ਨਾ ਰੁਕਤ ਕਈ ਕਰਦੇ ਮੈਂ ਕਿ ਇਥੇ ਤਿੰਨ ਰੁਕੇ ਤੇ ਮਰੇ ਹੋਏ ਹੁਣ ਇਹ ਥੋੜੀ ਮੈਂ ਤਿੰਨਾਂ ਕੁੜੀਆਂ ਦੇ ਨਾਲ ਵਿਆਹ ਕਰਾ ਲਿਆ ਮੇਰਾ ਨਾਮ ਨੀਹਾਵਾ ਮੈਂ ਪਤਨੀ ਵਰੁਣ ਚਾਹਲੀ ਜਿਨ੍ਹਾਂ ਦੀ ਡੈਥ ਇੱਥਲੀ ਵਿੱਚ ਐਗਰੀਕਲਚਰ ਦਾ ਕੰਮ ਕਰਦੇ ਜਿਹੇ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ ਮੈਂ ਇਹ ਦੱਸਣਾ ਚਾਹਣੀ ਆ ਕਿ ਉਹ ਮੈਰਿਡ ਸੀ ਮੇਰੇ ਨਾਲ ਉਹਨਾਂ ਦਾ ਵਿਆਹ 22 ਨਵੰਬਰ ਨੂੰ 2024 ਨੂੰ ਮੇਰੇ ਨਾਲ ਹੋਇਆ ਸੀ ਗਊਸ਼ਾਲਾ ਦੇ ਸਾਹਮਣੇ ਜਿਹੜਾ ਮੰਦਰਵਾ ਨਵਗ੍ਰਹਿ ਮੰਦਰ ਉੱਥੇ ਹੋਇਆ ਸੀ ਉਹਦਾ ਪ੍ਰੂਫ ਜਿਹੜੇ ਮੈਂ ਇੱਥੇ ਸਾਹਮਣੇ ਸਾਰੇ ਰੱਖਿਓਏ ਨੇ ਮੇਰੀ ਮੰਗ ਇਹ ਆ ਕਿ ਜਦੋਂ ਉਹਨਾਂ ਦੀ ਡੈੱਡ ਬੋਡੀ ਆਉਂਦੀ ਆ ਮੈਨੂੰ ਉਹਨਾਂ ਦੇ ਸੰਸਕਾਰ ਦੀਆਂ ਰਸਮਾਂ ਵਿੱਚ ਜੋ ਸਾਡੇ ਪਰਿਵਾਰ ਵੱਲੋਂ ਵੰਡੀਆਂ ਵਾਂ ਉਹਨਾਂ ਵਿੱਚ ਰਸਮਾਂ ਵਿੱਚ ਸ਼ਾਮਲ ਹੋ ਹੁੰਦਾ ਕਿੜਾ ਉਹ ਸੂਚਨਾ ਇੱਕ ਦੇ ਡੈੱਡ ਬੋਡੀ ਦੀ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਂਦੀ ਆ ਤੇ ਦੂਸਰਾ ਜਦੋਂ ਅਸੀਂ ਉਥੇ ਪਹੁੰਚਦੇ ਆ ਸਾਡੇ ਨਾਲ ਕਿਸੇ ਤਰੀਕੇ ਦੀ ਕੋਈ ਬਦਤਮੀਜ਼ੀ ਨਾ ਕੀਤੀ ਜਾਵੇ ਮੈਂ ਪ੍ਰਸ਼ਾਸਨ ਤੋਂ ਵੀ ਇਹੋ ਇਸ ਚੀਜ਼ ਦੀ ਮੰਗ ਕਰਦੀ ਆ ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ ਸਾਡੀ ਮੈਰਿਜ ਦੇ ਬਰਕਰਾਰ ਹੈ ਮੈਂ ਸਾਰੇ ਪ੍ਰੂਫ ਜਿਹੜੇ ਆ ਉਹ ਮੀਡੀਆ ਸਾਹਮਣੇ ਰੱਖੇ ਆ ਮੇਰੀ ਵੀਡੀਓ ਲਾਵਾਂ ਦੀਆਂ ਵਿਆਹ ਦੀਆਂ ਫੋਟੋਆਂ ਸਰਟੀਫਿਕੇਟ ਮੇਰਾ ਸਾਰਾ ਕੁਝ ਜਿਹੜਾ ਉਹ ਮੀਡੀਆ ਦੇ ਸਾਹਮਣੇ ਆ ਤੇ ਇਹੀ ਚੀਜ਼ ਜਿਹੜੀ ਆ ਮੈਨੂੰ ਕਿਸੇ ਨੇ ਸੈਂਡ ਕੀਤੀ ਹੈ ਵੀਡੀਓ ਕਿ ਉਹਨਾਂ ਨੇ ਤੁਹਾਡਾ ਨਾਮ ਨਹੀਂ ਕਿਤੇ ਲਿਆ ਪਰ ਇਹ ਗੱਲ ਗਲਤ ਹੈ ਕਿਉਂਕਿ ਸਾਡੇ ਦਿਨ ਮੇ ਭਿਣੇ ਸਾਡੇ ਘਰ ਜਵਾਈ ਬਣ ਕੇ ਰਹੇ ਆ ਸਾਡੇ ਘਰੇ ਰਹੇ ਆ ਸਾਡੇ ਆਂਡ ਗਵਾਂਡ ਸਾਡੀ ਗਲੀ ਗਵਾਂਡ ਸਾਡੇ ਮਾਰਕੀਟ ਜਿੱਥੇ ਉਹ ਮੇਰੇ ਨਾਲ ਮੇਰੇ ਪਾਪਾ ਨੇ ਇਹਨਾਂ ਨੂੰ ਕੰਮ ਖੋਲ ਕੇ ਦਿੱਤਾ ਸੀ ਉਥੇ ਕੰਮ ਵੀ ਕਰਦੇ ਰਹੇ ਆ ਸਾਰਾ ਕੁਝ ਸਾਰਿਆਂ ਨੂੰ ਪਤਾ ਵਾ ਉਹਨਾਂ ਦੀ ਗਲੀ ਗਵਾਂਡ ਸਾਰਿਆਂ ਨੂੰ ਸਾਰਾ ਕੁਝ ਪਤਾ ਵਾ ਪਰ ਇਹ ਆ ਕਿ ਹੁਣ ਕੋਈ ਦਾ ਸਾਹਮਣੇ ਨਹੀਂ ਆਉਂਦਾ ਜਾਂ ਕੋਈ ਵੀ ਕੀ ਰੀਜ਼ਨ ਮੈਨੂੰ ਨਹੀਂ ਪਤਾ ਕਿ ਉਹ ਕਿਉਂ ਨਹੀਂ ਸਾਹਮਣੇ ਆਉਂਦਾ ਪਰ ਸਚਾਈ ਇਹ ਆ ਕਿ ਬਟਾਲਾ ਕੋਈ ਵੱਡਾ ਸ਼ਹਿਰ ਨਹੀਂ ਆ ਸਾਰਿਆਂ ਨੂੰ ਸਾਰਾ ਕੁਝ ਪਤਾ ਵਾ ਅਸੀਂ ਇੱਥੇ ਹੀ ਰਹਿੰਦੇ ਰਹੇ ਆ ਮੈਰਿਜ ਦੇ ਬਾਅਦ ਵੀ ਅਸੀਂ ਇਸੇ ਬਟਾਲੇ 'ਚ ਤੁਰੇ ਫਿਰਦੇ ਰਹੇ ਆ ਇਹ ਮੇਰੀ ਜਿੱਥੇ ਮੇਰੀ ਸ਼ੌਫਾ ਉੱਥੇ ਮੇਰੇ ਨਾਲ ਉਹਨਾਂ ਨੂੰ ਬੈਠੇ ਬਹੁਤ ਲੋਕਾਂ ਨੇ ਵੇਚਿਆ ਹੋਇਆ ਕਿਉਂਕਿ ਅਸੀਂ ਘਰ ਤੇ ਰਹੇ ਨਹੀਂ ਰਹੇ ਤੇ ਆਪਣੀ ਸ਼ੌਕ ਤੇ ਆ ਚਾਹੁੰਨੀ ਇਹ ਆ ਕਿ ਜਦੋਂ ਉਹਨਾਂ ਦੀ ਇੱਕ ਤੇ ਉਹਨਾਂ ਦੀ ਰੈੱਡ ਬਾਡੀ ਆਉਂਦੀ ਮੈਨੂੰ ਸੂਚਨਾ ਦਿੱਤੀ ਜਾਵੇ ਕਿ ਕਦੋਂ ਆਉਣੀ ਆ ਤੇ ਦੂਸਰਾ ਜਦੋਂ ਉਹਨਾਂ ਦੀ ਜਿਹੜੀਆਂ ਸਾਡੇ ਪਰਿਵਾਰ ਵੱਲੋਂ ਬੰਦੀਆਂ ਰਸਮਾਂ ਆ ਉਹ ਅਸੀਂ ਕਰਨੀਆਂ ਚਾਹੁੰਦੇ ਆ ਕਿਉਂਕਿ ਉਹਨਾਂ ਦੀਆਂ ਵਿਆਹ ਦੀਆਂ ਰਸਮਾਂ ਜਿਹੜੀਆਂ ਉਹ ਵੀ ਸਾਡੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਸਾਰੀਆਂ ਤੇ ਜੇ ਇਹ ਵਾਲਾ ਕੰਮ ਹੋਇਆ ਵਾ ਤੇ ਇਹਦੇ ਵਿੱਚ ਵੀ ਸਾਡੇ ਪਰਿਵਾਰ ਦੀਆਂ ਜਿਹੜੀਆਂ ਰਸਮਾਂ ਬੰਨਦੀਆਂ ਉਹ ਹੀ ਕਰਨਾ ਚਾਹੁੰਦੇ ਆ ਪਰ ਸਾਨੂੰ ਕੋਈ ਸੂਚਨਾ ਨਹੀਂ ਦਿੱਤੀ ਜਾ ਰਹੀ ਤੇ ਇਹ ਇਸ ਚੀਜ਼ ਆ ਕਿ ਇੱਕ ਇੱਕ ਇਹ ਦੂਸਰਾ ਇਹ ਵੀ ਇੱਥੇ ਕੁਝ ਐਲੀਗੇਸ਼ਨ ਉਹਨਾਂ ਦੀ ਫੈਮਿਲੀ ਵੱਲੋਂ ਲਗਾਏ ਜਾ ਰਹੇ ਆ ਉਹ ਕਹਿੰਦੇ ਕਿ ਇਹਦੀ ਮੈਰਿਜ ਤੋਂ ਬਾਅਦ ਉਹ ਮੁੰਡਾ ਇੱਥੇ ਹੋ ਗਿਆ ਜਦ ਕਿ ਮੁੰਡਾ ਮੇਰੇ ਕੋਲ ਇੱਥੇ ਨਹੀਂ ਹੋਇਆ ਉਹ ਇਟਲੀ ਜਾ ਕੇ ਹੋਇਆ ਵਾ ਇਹਦੇ ਲਈ ਮੈਂ ਕਿੱਦਾਂ ਜ਼ਿੰਮੇਵਾਰ ਹੋ ਸਕਦੀ ਹੂ ਮੇਰੀ ਅਰੇਂਜ ਮੈਰਿਜ ਹੀ ਇਹਨਾਂ ਦੀ ਫੈਮਿਲੀ ਵੱਲੋਂ ਹੀ ਇਹ ਰਿਸ਼ਤਾ ਕੀਤਾ ਗਿਆ ਹੀ ਅਹੀਂ ਇਹਨਾਂ ਨਾਲ ਅੱਜ ਤੱਕ ਵੀ ਨਹੀਂ ਵੇਖਿਆ ਕਿਉਂਕਿ ਇਹ ਮੰਦਰ ਵਿੱਚ ਇਹਨਾਂ ਦਾ ਜਿਹੜਾ ਹੋਇਆਗਾ ਪੰਡਤ ਜੀ ਨੇ ਰਿਸ਼ਤਾ ਕਰਵਾਇਆ ਸੀ ਮੰਦਰ ਵਿੱਚ ਬੈਠਿਆ ਡੈਡੀ ਜੀ ਨੇ ਇਹਨਾਂ ਨੂੰ ਵੇਖਿਆ ਸੀ ਤੇ ਡੈਡੀ ਕਹਿੰਦੇ ਕਿ ਬਤੁਤੀ ਆਪਣੀ ਫੈਮਿਲੀ ਨੂੰ ਲੈ ਕੇ ਇਸ ਸ਼ੌਪ ਤੇ ਆਜੋ ਕਿਉਂਕਿ ਮੇਰੀ ਬੇਟੀ ਮੇਰੇ ਨਾਲ ਸ਼ੌਪ ਤੇ ਹੀ ਬੈਠਦੀ ਆ ਇੱਕ ਜੇ ਤੁਸੀਂ ਆ ਜਿਓ ਜੇ ਤੁਹਾਨੂੰ ਪਸੰਦ ਹੋਵੇ ਤੇ ਠੀਕ ਹੈ ਨਹੀਂ ਤੇ ਕੋਈ ਗੱਲ ਨਹੀਂ ਤੇ ਵਗੈਰਾ ਵਰੀ ਇੱਕ ਜਦੋਂ ਪਹਿਲੀ ਵਾਰ ਹੀ ਆਇਆ ਉਦੋਂ ਮੇਰੇ ਹਸਬੰਦ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਦੀ ਵੱਡੀ ਭਜਾਈ ਜਿਹੜੀ ਇੰਟਰਵਿਊ ਦੇ ਵਿੱਚ ਬੋਲਣ ਦੇ ਆ ਉਹਨੇ ਉਹਨਾਂ ਦੀ ਇੱਕ ਨੋ ਸੀ ਜਦੋਂ ਪਹਿਲੀ ਵਾਰ ਹੀ ਆਇਆ ਉਹਨਾਂ ਨੇ ਕਿਹਾ ਹੈ ਕਿ ਅਸੀਂ ਸੋਚ ਕੇ ਦੱਸਾਂਗੇ ਫੇਰੇ ਚਲੇ ਗਏ ਆ ਉਸ ਦਿਨ ਮੇਰਾ ਰੁਕਾ ਨਹੀਂ ਹੋਇਆ ਉਸ ਤੋਂ ਬਾਅਦ ਇਹਨਾਂ ਦੀ ਇੱਕ ਭਰਜਾਈ ਆ ਜਿਹ ਪ੍ਰਾਪਰਜਾਈ ਆ ਜਿਹੜੇ ਇੱਕ ਇਹਨਾਂ ਦੀ ਭਾਬੀ ਮਨੀਸ਼ਾ ਵਾ ਇਹ ਉਸ ਤੋਂ ਬਾਅਦ ਆਏ ਆ ਸਾਡੀ ਸ਼ੌਕਤੇ ਤੇ ਇਹਨਾਂ ਨੇ ਕਿਹਾ ਕਿ ਅਸੀਂ ਡਿਸਾਈਡ ਕੀਤਾ ਵਾ ਕਿ ਇਹ ਰਿਸ਼ਤਾ ਜਿਹੜਾ ਹੋਣਾ ਚਾਹੀਦਾ ਵਾ ਤੇ ਜਣ ਨੇ ਕਿਹਾ ਠੀਕ ਹੈ ਚਲੋ ਜੀ ਕਰਨਾ ਹੀ ਐ ਤੇ ਤੁਸੀਂ ਆ ਜਿਓ ਪਰ ਆਉਣਾ ਸ਼ੌਕਤੇ ਹੀ ਆ ਤੇ ਤੁਹੀਂ ਇੱਥੇ ਹੀ ਰੋਕਾ ਰਕਾਈ ਮਾੜੀ ਨੂੰ ਠੀਕ ਕਰਨੀ ਆ ਕਿਉਂਕਿ ਮੁੰਡੇ ਨੇ 13 ਤਰੀਕ ਨੂੰ ਵਾਪਸ ਚਲ ਜਾਣਾ ਹੈ ਇਸ ਤਰ੍ਹਾਂ ਕਿ ਜਿਆਦਾ ਵੱਡਾ ਕੋਈ ਫੰਕਸ਼ਨ ਕਰ ਨਹੀਂ ਸਕਦੇ ਤੇ ਅਸੀਂ ਇੱਕੋ ਦਿਨ ਵਿੱਚ ਬਸ ਉੱਥੇ ਵੀ ਬਸ ਰੋਕਾ ਹੀ ਲਵਣਾ ਵਾ ਹੋ ਰਹੀ ਕੁਝ ਕਰਨਾ ਨਹੀਂ ਹੈਗਾ ਉਹ ਜਿੱਦ ਨੇ ਰੋਕੇ ਵਾਲੇ ਦਿਨ ਆਏ ਆ ਉਹ ਦਿਨ ਇਹਨਾਂ ਦੇ ਵੱਡਾ ਭਰਾ ਮਨੀਸ਼ਾ ਜਿਹੜੇ ਹੈਗੇ ਆ ਉਹ ਤੇਜੀ ਉਹਨਾਂ ਦਾ ਨਾਮ ਆ ਲਵਲੀ ਭਾਜੀ ਆਏ ਸੀ ਤੇ ਮਨੀਸ਼ਾ ਭਾਬੀ ਆਈ ਸੀ ਮਨੀਸ਼ਾ ਭਾਬੀ ਦੀ ਬੇਟੀ ਆ ਭਾਰਤੀ ਉਹ ਆਈ ਸੀ ਮਮਤਾ ਭਾਬੀ ਆਈ ਸੀ ਤੇ ਨਾਲੇ ਇਹਨਾਂ ਦੇ ਫਾਦਰ ਸਾਹਿਬ ਵੀ ਉਹ ਦਿਨ ਜਿਹੜੇ ਇਹ ਰੋਕਾ ਸਾਨੂੰ ਲਾ ਕੇ ਗਏ ਆ ਉਸ ਤੋਂ ਬਾਅਦ 12 ਨਵੰਬਰ ਨੂੰ ਉਹ ਵਾਪਸ ਆਏ ਆ ਜਦੋਂ ਵਿਆਹ ਕਰਾਉਣ ਵਾਸਤੇ ਕਿਉਂਕਿ ਜਦੋਂ ਉਹ ਵਿਆਹ ਉਹਨਾਂ ਨੇ ਮੈਨੂੰ ਇਹੋ ਗੱਲ ਕਹੀ ਕਿ ਜੂ ਮੈਂ ਸਿਰਫ ਉਹਨੂੰ ਵਿਆਹ ਕਰਾਉਣ ਆਉਣਾ ਵਾ ਤੇ ਜੇ ਤੁਸੀਂ ਵਿਆਹ ਕਰੋਗੇ ਮੇਨਾਂ ਤੇ ਮੈਂ ਤਾਂ ਹੀ ਇੰਡੀਆ ਉਹਨਾ ਵਾ ਤੇ ਮੈਂ ਉਹਨਾਂ ਨੇ ਕਿਹਾ ਕਿ ਮੇਰਾ ਰੋਕਾ ਹੋਇਆ ਹੋਇਆ ਵਾ ਤੇ ਤੁਸੀਂ ਇਹ ਗੱਲ ਬਾਰ-ਬਾਰ ਕਿਉਂ ਪੁੱਛਦੇ ਹੋ ਕਿ ਜੇ ਰੋਕਾ ਹੋਇਆ ਹੈ ਫਿਰ ਵਿਆਹ ਵਿੱਚ ਕੀ ਦਿੱਕਤ ਆਉਣੀ ਆ ਉਹ ਕਹਿੰਦੇ ਕਿ ਮੇਰੇ ਮੈਨੂੰ ਕੋਈ ਠੀਕ ਨਹੀਂ ਲੱਗਦਾ ਕਿ ਘਰ ਦੇ ਜਿਹੜੇ ਉਹ ਸਹਿਮਤ ਨਹੀਂ ਆ ਇਸ ਨਵੰਬਰ ਦੇ 12 ਨੂੰ ਜਦੋਂ ਆਏ ਆ ਉਹ ਵੀ ਮੈਂ ਫੋਟੋ ਜਿਹੜੀ ਉਹ ਮੀਡੀਆ ਸਾਹਮਣੇ ਰੱਖੀ ਆ ਜੋ ਸਾਨੂੰ ਮਿਲ ਕੇ ਗਏ ਆ ਉਸ ਤੋਂ ਬਾਅਦ 25 ਨਵੰਬਰ ਨੂੰ ਇਹਨਾਂ ਦੀ ਫੈਮਲੀ ਦੇ ਸਾਰੇ ਗਰੁੱਪ ਜਿਹੜੇ ਵੱਡੇ ਭਰਾਵਰ ਚਾਹੀਏ ਇਹਨਾਂ ਦੇ ਉਹ ਸਾਰੇ ਆਏ ਆ ਉਹ ਸਾਡੇ ਸ਼ੌਕ ਤੇ ਬੋਲ ਕੇ ਗਏ ਆ ਕਿ ਅਸੀਂ ਰਿਸ਼ਤਾ ਨਹੀਂ ਕਰਨਾ ਜੇ ਤੁਸੀਂ ਕਰਨਾ ਤੇ ਆਪਣੀ ਜ਼ਿੰਮੇਵਾਰੀ ਤੇ ਮੁੰਡੀ ਨੂੰ ਘਰ ਜਵਾਈ ਰੱਖੋ ਅਸੀਂ ਘਰ ਚ ਨਹੀਂ ਰੱਖਣਾ ਉਸ ਤੋਂ ਬਾਅਦ 26 ਤਰੀਕ ਨੂੰ ਮੁੰਡੇ ਦਾ ਫੋਨ ਆਉਂਦਾ ਮੇਰੇ ਡੈਡੀ ਨੂੰ ਕਿ ਮੇਰੀ ਫੈਮਲੀ ਨੇ ਮੇਰੇ ਅੱਗੇ ਇਹ ਗੱਲ ਰੱਖੀ ਆ ਕਿ ਜੇ ਮੈਂ ਵਿਆਹ ਕਰਾਉਣਾ ਤੇ ਘਰੋਂ ਨਿਕਲਾਂ ਘਰ ਚ ਹਿੱਸਾ ਨਹੀਂ ਮਿਲਣਾ ਤੇ ਘਰ ਜਵਾਈ ਬਣ ਕੇ ਅਗਲਿਆਂ ਦੇ ਘਰੇ ਰੋਹ ਤੇ ਜੇ ਮੈਂ ਆਉਣਾ ਵਾ ਤੇ ਤੁਸੀਂ ਆਪਣੀ ਬੇਟੀ ਦਾ ਵਿਆਹ ਮੇਰੇ ਨਾਲ ਕਰ ਦੋਗੇ ਤੇ ਮੇਰੇ ਪਾਪਾ ਨੇ ਇਹ ਗੱਲ ਕਹੀ ਕਿ ਪੁੱਤ ਜੇ ਮੈਨੂੰ ਪ੍ਰਾਪਰਟੀ ਦਾ ਲਾਲਚ ਹੁੰਦਾ ਤੇ ਜਦੋਂ ਮੈਂ ਤੈਨੂੰ ਮੰਦਰ ਚ ਵੇਖਿਆ ਸੀ ਮੈਂ ਇਹੋ ਗੱਲ ਕਹਿਣੀ ਸੀ ਕਿ ਤੇਰਾ ਘਰ ਘਾਟ ਵੇਖ ਕੇ ਤੇ ਫਿਰ ਤੇਨਾਂ ਗੱਲ ਕਰਾਂਗੀ ਅਗੋ ਰਿਸ਼ਤੇ ਦੀ ਪਰ ਮੈਂ ਤੇ ਪੁੱਤ ਤੈਨੂੰ ਹੀ ਵੇਖਿਆ ਸੀ ਤੇ ਮੈਂ ਤੇਰੇ ਨਾਲ ਧੀ ਮੰਗਣੀ ਆ ਵਿਹੋ ਹੀ ਵਿਹੋ ਹੀ ਤੇਰੇ ਨਾਲ ਮੈਨੂੰ ਪ੍ਰਾਪਰਟੀ ਦਾ ਕੋਈ ਲਾਲਚ ਨਹੀਂ ਆ ਤੇ ਤੇਨਾਂ ਜੇ ਕੋਈ ਵਧੀਕੀ ਹੁੰਦੀ ਆ ਤੇ ਤੂੰ ਆ ਜਾ ਮੈਂ ਵਿਆਹ ਕਰ ਦਾਂਗਾ 26 ਤਰੀਕ ਨੂੰ ਇਹ ਸ਼ਾਮ ਨੂੰ ਸਾਡੇ ਘਰ ਆਇਆ 27 ਤਰੀਕ ਨੂੰ ਕਿਉਂਕਿ ਸਾਡਾ ਕੋਈ ਪੈਲਸ ਦਾ ਕੋਈ ਅਰੇਂਜ ਨਹੀਂ ਹੋ ਸਕਿਆ ਹੀ ਐਡੀ ਛੇਤੀ ਤੇ ਨਾ ਹੀ ਕੋਈ ਕਾਰਡ ਵਗੈਰਾ ਛਪਿਆ ਹੀ ਵਿਆਹ ਦਾ ਇਸ ਤਰ੍ਹਾਂ ਕੇ ਵਿਆਹ ਜਿਹੜਾ ਸੀ ਮੰਦਿਰ ਵਿੱਚ ਇਕਦਮ ਵਿੱਚ ਕੀਤਾ ਸੀ ਇਕਦਮ ਵਿੱਚ ਵਿਆਹ ਕੀਤਾ ਸੀ ਉਹਦੇ ਵਿੱਚ ਉਹਦੇ ਸਾਰੇ ਸਬੂਤ ਮੈਂ মিডিਆ 'ਗਏ ਰੱਖਿਆ ਲਾਵਾਂ ਦੀਆਂ ਵੀਡੀਓ ਫੋਟੋਆਂ ਸਰਟੀਫਿਕੇਟ ਸਾਰਾ ਕੁਝ ਜੋ ਹੋਇਆ ਮੈਂ মিডিਆ ਨੂੰ ਦਿੱਤਾ ਵਾ ਹੁਣ ਮੇਰੀ ਮੰਗ ਇਹ ਆ ਕਿਉਂਕਿ ਉਹਨਾਂ ਦਾ ਜਿਹੜਾ ਇੰਟਰਵਿਊ ਆਇਆ ਉਹਨਾਂ ਵਿੱਚ ਉਹਨਾਂ ਨੇ ਮੇਰਾ ਉਹਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਮੈਂ মিডিਆ ਨੂੰ ਦੱਸਣਾ ਚਾਹੁੰਦੀ ਕਿ ਉਹ ਮੈਰਿਡ ਹੀ ਸਾਢੇ 3 ਮਹੀਨੇ ਉਹ ਸਾਡੇ ਘਰੇ ਰਹੇ ਆ ਤੇ ਉਹਨਾਂ ਦੀ ਲਾਸਟ ਦੀ ਜਦੋਂ ਉਹਨਾਂ ਦੀ ਬੋਡੀ ਆਉਣੀ ਆ ਉਹਦੀ ਮੈਨੂੰ ਸੂਚਨਾ ਦਿੱਤੀ ਜਾਵੇ ਕਿ ਕਦੋਂ ਆਉਣੀ ਆ ਇਹਨਾਂ ਦੇ ਪਰਿਵਾਰ ਵੱਲੋਂ ਸਾਨੂੰ ਕੁਝ ਵੀ ਨਹੀਂ ਦਿੱਤਿਆ ਗਿਆ। ਉਹ ਤੜੀ ਹੋਈ ਆ ਮੇਰ ਕੋ ਸਾਰੇ ਸਬੂਤ ਲਏ ਗਿਆ। ਉਹ ਗਾਲੇ ਦੇ ਵੀ ਮੇਰ ਕੋ ਹੈਗੇ ਆ ਮੈਂ ਵਿਖਾ ਨਹੀਂ ਆ। ਅਸੀਂ ਅੱਜ ਵੀ ਗਏ ਸੀ ਪਰ ਉੱਥੇ ਸਾਨੂੰ ਇਹ ਕਿਹਾ ਗਿਆ ਕਿ ਐਸਐਸਪੀ ਸਾਹਿਬ ਐਸਐਸਪੀ ਦੇ ਦਫ਼ਤਰ ਦੀ ਉਹ ਉੱਥੇ ਬੈਠੇ ਨਹੀਂ ਹੈਗੇ। ਉੱਥੇ ਤੁਹਾਨੂੰ ਐਪਲੀਕੇਸ਼ਨ ਮੈਂ ਲਿਖੀ ਹੋਈ ਆ। ਇਹ ਮੇਰੀ ਐਪਲੀਕੇਸ਼ਨ ਐਸਐਸਪੀ ਸਾਹਿਬ ਨੂੰ ਮੈਂ ਇਹ ਮੰਗ ਕੀਤੀ ਆ ਕਿ ਕਿਉਂਕਿ ਇਹਨਾਂ ਦੀ ਫੈਮਿਲੀ ਵਿਆਹ ਲਈ ਰਜਮੰਦ ਨਹੀਂ ਸੀ ਹੈਗੀ ਕਿ ਹੁਣ ਉਹਨਾਂ ਦੀ ਜਦੋਂ ਬੋਡੀ ਆਉਂਦੀ ਆ ਉਹਦੀ ਮੈਨੂੰ ਦੱਸਿਆ ਜਾਵੇ, ਸੂਚਨਾ ਦਿੱਤੀ ਜਾਵੇ ਤੇ ਬੋਡੀ ਦੀ ਉਹ ਸਮਾਦੇ ਦੌਰਾਨ ਜਿਹੜੀ ਆ ਮੇਰੇ ਫੈਮਲੀ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਕਿਉਂਕਿ ਇਹ ਇਹਨਾਂ ਵੱਲੋਂ ਐਲੀਕਸ਼ਨ ਲਾਈ ਜਾ ਰਹੇ ਆ ਮੇਰੇ ਤੇ ਮੇਰਾ ਨਾਮ ਜੀ ਦੀਸ਼ਰਾ ਸ਼ਰਮਾ ਜੀ ਮੈਂ 27 ਨਵੰਬਰ ਨੂੰ ਆਪਣੀ ਬੇਟੀ ਦੀ ਸ਼ਾਦੀ ਦੇ ਨਾਲ ਕਿਤੇ ਵਰਨ ਛੱਲ ਦੇ ਨਾਲ ਉਹ 3 ਮਹੀਨੇ ਸਾਢੇ 3 ਮਹੀਨੇ ਸਾਡੇ ਘਰੇ ਰਿਹਾ ਸਾਡੇ ਕੋਲ ਹੀ ਰਿਹਾ 12 ਮਾਰਚ ਨੂੰ ਉਹ ਇੱਥੋਂ ਗਏ ਆ ਕਿੱਥੋਂ ਗਏ ਆ ਕਿਕਟ ਵੀ ਮੈਂ ਕਰਾ ਕੇ ਦਿੱਤੀ ਆ ਈ ਨਹੀਂ ਜਾਣਦੇ ਨਹੀਂ ਵਿਆਹ ਹੋ ਕਾ ਕੋਈ ਵੀ ਧਰ ਗਿਆ ਸਾਡੇ ਘਰ ਤੋਂ ਕੋਈ ਨਹੀਂ ਪਤਾ ਪਹਿਲੇ ਵੀ ਨਹੀਂ ਪਤਾ ਕਿ ਵਿਆਹ ਹੋਇਆ ਹੈ ਇਹਨੇ ਉਹ ਆਪਣੇ ਤੌਰ ਤੇ ਜੋ ਮਰਜ਼ੀ ਬਣਾ ਲੈਣ ਮੈਂ ਨਹੀਂ ਗਿਆ ਕੋਈ ਨਾ ਸਾਡੇ ਪਰਿਵਾਰ ਤੋਂ ਕੋਈ ਨਹੀਂ ਗਿਆ ਸਾਨੂੰ ਪਤਾ ਹੀ ਨਹੀਂ ਵਿਆਹ ਕਦੋਂ ਹੋਇਆ ਕਦੋਂ ਨਹੀਂ ਹੋਇਆ ਕਿੱਥੇ ਹੋਇਆ ਹਾਂ ਸਾਨੂੰ ਨਹੀਂ ਪਤਾ ਇਸ ਬਾਰੇ ਕੋਈ ਸਾਨੂੰ ਕੋਈ ਪਤਾ ਲੱਗਾ ਵਿਆਹ ਦਾ ਵਿਆਹ ਬਾਰੇ ਕੋਈ ਜਾਣਕਾਰੀ ਨਹੀਂ ਮੇਰਾ ਨਾਮ ਚਿੰਮੀ ਹੈ ਮੈਂ ਉਹਦੀ ਭੱਤੀ ਭਾਬੀ ਹਾਂ ਅਸੀਂ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਬਲਕਿ ਅਸੀਂ ਅਖਬਾਰਾਂ ਦੇ ਵਿੱਚ ਵੇਖਦੇ ਪਏ ਹਾਂ ਕਿ ਕੋਈ ਪਰਸਨ ਅਸਾਂ ਉੱਠਿਆ ਆ ਕਿ ਜਿਹੜਾ ਕਹਿੰਦਾ ਕਿ ਮੇਰਾ ਉਸ ਘਰ ਨਾਲ ਸੰਬੰਧ ਹੈ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਅਸੀਂ ਉਹ ਚੀਜ਼ਾਂ ਨੂੰ ਪੜ੍ਹ ਕੇ ਹੀ ਉਹਨਾਂ ਨੂੰ ਇਸ ਕਰਕੇ ਇਹ ਜਵਾਬ ਦੇ ਰਹੇ ਆ ਕਿ ਜਿਸ ਜਿਹੜਿਆ ਨੂੰ ਨੋਲੇਜ ਹੀ ਨਹੀਂ ਹੈ ਉਹ ਸਾਨੂੰ ਉਹਨਾਂ ਅਖਬਾਰਾਂ ਥਰੂ ਪਤਾ ਲੱਗੂਗਾ ਤਾਂ ਅਸੀਂ ਤਾਂ ਕਵਾਂਗੇ ਕਿ ਸਾਡੀ ਨੋਲੇਜ ਇਹ ਚੀਜ਼ਾਂ ਹੋਈਆਂ ਦੀਆਂ ਨਹੀਂ ਸਾਨੂੰ ਉਸ ਚੀਜ਼ ਦਾ ਜਵਾਬ ਦੇਣਾ ਪਊਗਾ। ਅਸੀਂ ਬਸ ਉਹ ਜਵਾਬ ਦਿੰਨੇ ਪਏ ਆ। ਸਾਡਾ ਤਾਂ ਕਿਸੇ ਦਾ ਸੰਬੰਧ ਤੇ ਤਾਂ ਹੁੰਦਾ ਨਾ ਕਿ ਕੋਈ ਚਾਰ ਰਿਸ਼ਤੇਦਾਰ ਸਾਡੇ ਪਰਿਵਾਰ ਦੇ ਬੈਠੇ ਆ। ਚਾਰ ਉਹਨਾਂ ਦੇ ਪਰਿਵਾਰ ਦੇ ਬੈਠੇ। ਦੇਖੋ ਜਦੋਂ ਕਿਸੇ ਦਾ ਵਿਆਹ ਹੁੰਦਾ ਸਿਰਫ ਮੁੰਡੇ ਕੁੜੀ ਦਾ ਵਿਆਹ ਤੇ ਨਹੀਂ ਹੁੰਦਾ। ਪਰਿਵਾਰਾਂ ਦੇ ਰਿਸ਼ਤੇ ਹੁੰਦੇ ਨੇ। ਤੇ ਜਦੋਂ ਸਾਨੂੰ ਮੁੰਡੇ ਨੇ ਜਾਣਕਾਰੀ ਨਹੀਂ ਦਿੱਤੀ ਕਿ ਹਾਂ ਵੀ ਮੈਂ ਫਲਾ ਥਾ ਤੇ ਵਿਆਹ ਕਰਾਣ ਲੱਗਾ ਵਾਂ। ਠੀਕ ਹੈ ਉਹ ਆਂਦਾ ਸੀਗਾ। ਉਹ ਤਾਂ ਅੱਗੇ ਵੀ ਯਾਰਾਂ ਦੋਸਤਾਂ ਦੇ ਵੱਲ ਰਹਿਣਾ ਹੁੰਦਾ। ਇਹ ਕਦੀ ਚਾਰ ਦਿਨ ਨਹੀਂ ਆਇਆ, ਕਦੀ ਪੰਜ ਦਿਨ ਨਹੀਂ ਆਇਆ। ਤੇ ਸਾਡੀ ਨਜ਼ਰ 'ਚ ਉਹ ਬਾਹਰ ਇਦਾਂ ਹੀ ਕਿਸੇ ਵੱਲ ਬੱਚਿਆ ਇਹ ਕੱਲ ਨਹੀਂ ਦੱਸਦੇ ਤੁਹਾਨੂੰ ਵੀ ਪਤਾ ਹੈ ਬੱਚੇ ਸਾਰੀ ਗੱਲ ਕਲੀਅਰ ਨਹੀਂ ਕਰਦੇ ਹਾਂ ਠੀਕ ਹੈ ਜੀ ਸਾਨੂੰ ਪਤਾ ਉਹ ਕਿਸੇ ਬਲਗੇਰਾ ਰਹਣ ਲੇਕਿਨ ਹੁਣ ਉਸ ਦੌਰਾਨ ਕੋਈ ਬੰਦਾ ਇਸ ਚੀਜ਼ ਦਾ ਫਾਇਦਾ ਚੁੱਕ ਕੇ ਇੰਨੀ ਗੱਲ ਕਰ ਦਵੇ ਕਿ ਉਹ ਮੇਰੇ ਨਾਲ ਵਿਆਹਿਆ ਸੀ ਤੋਂ ਮੇਰੇ ਨਾਲ ਰਹਿੰਦਾ ਰਿਹਾ ਸੀ ਸਾਡੀ ਨੌਲੇਜ ਦੇ ਵਿੱਚ ਇਹ ਚੀਜ਼ਾਂ ਹਨ ਨਹੀਂ ਹਾਂ ਭਾਜੀ ਮੈਂ ਦੱਸਦੀ ਹਾਂ ਤੁਸੀਂ ਕਹਿੰਦੇ ਫੋਟੋਗ੍ਰਾਫੀ ਉਹਨਾਂ ਨੇ ਜੋ ਫੋਟੋਸ ਦਿਖਾਈਆਂ ਇਹ ਕੁਝ ਵੀ ਹੈ ਦੇਖੋ ਹੁਣ ਬੱਚਾ ਬਾਹਰ ਜਾ ਕੇ ਕੀ ਕਰ ਆਇਆ ਉਸਦੇ ਪਰਿਵਾਰ ਨੂੰ ਉਹਦਾ ਕੀ ਪਤਾ ਹੈ ਠੀਕ ਹੈ ਨਾ ਜਾਂ ਤਾਂ ਉਹ ਕੁੜੀ ਨੂੰ ਲੈ ਕੇ ਇਸ ਘਰ ਚ ਆਇਆ ਹੁੰਦਾ ਤਾਂ ਸਾਨੂੰ ਵੀ ਪਤਾ ਹੁੰਦਾ ਕਿ ਇਹ ਸਾਡੇ ਘਰ ਦੀ ਨੋਹ ਹੈ ਠੀਕ ਹੈ ਨਾ ਜਦੋਂ ਉਸ ਬੱਚੇ ਨੇ ਨਾਤ ਘਰ ਆ ਕੇ ਕੋਈ ਜਾਣਕਾਰੀ ਦਿੱਤੀ ਇਸ ਬਾਰੇ ਤੇ ਨਾ ਹੀ ਉਹਨੇ ਇਹ ਦੱਸਿਆ ਕਿ ਹਾਂ ਕਿ ਮੈਂ ਬਾਹਰ ਕਿਤੇ ਰਹਿ ਰਿਹਾ ਕਿਸੇ ਕੁੜੀ ਨਾਲ ਸਾਨੂੰ ਇਸ ਦਾ ਪਤਾ ਕਿੱਦਾਂ ਲੱਗੂ ਤੁਸੀਂ ਖੁਦ ਦੱਸੋ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਬਾਕੀ ਰਹੀ ਗੱਲ ਜਿਸਾ ਹੁਣ ਤੁਸੀਂ ਸਾਡੇ ਫਾਦਰ ਸਾਹਿਬ ਨੂੰ ਪੁੱਛ ਰਹੇ ਹੋ ਕਿ ਕਿੱਦਾਂ ਹੋਇਆ ਕਿੱਦਾਂ ਨਹੀਂ ਉਹ ਤਾਂ ਵਿਚਾਰੇ ਪਹਿਲੇ ਬਿਮਾਰੀਆਂ ਦੇ ਵਿੱਚ ਪਤਾ ਨਹੀਂ ਕਿਸ ਕਿ ਤਰ੍ਹਾਂ ਨਾਲ ਆਪਣੇ ਆਪ ਤਾਂ ਸਾਭੀ ਵਿਰਣ ਢਏ ਇੱਕ ਜਵਾਨ ਬੰਦੇ ਦੀ ਜਦੋਂ ਬੱਚੇ ਦੀ ਮੌਤ ਹੁੰਦੀ ਹੈ ਨਾ ਘਰ ਦਾ ਪਤਾ ਨਹੀਂ ਹਾਲ ਕੀ ਹੋ ਜਾਂਦਾ ਅਸੀਂ ਇਹੋ ਜਿਹੀਆਂ ਚੀਜ਼ਾਂ ਲਈ ਤਾਂ ਤਿਆਰ ਹੀ ਨਹੀਂ ਹਾਂ ਜੋ ਸਾਨੂੰ ਅੱਜ ਫੇਸ ਕਰਨੀਆਂ ਪੈਂਦੀਆਂ ਆਪਣੀਆਂ ਤਿਆਰ ਹੋਣਾ ਪਊਗਾ ਜੇ ਕੋਈ ਸਾਡੇ ਮਤਲਬ ਬੇਮਤਲਬ ਦੇ ਵਿੱਚ ਸਾਡੇ ਉੱਤੇ ਅਲੀਗੇਸ਼ਨ ਲਾਊਗਾ ਤਾਂ ਦੇਖੋ ਭਾਜੀ ਸਾਨੂੰ ਟੁੱਟਣਾ ਪਊਗਾ ਅਸੀਂ ਬਿਨਾਂ ਮਤਲਬ ਕੋਈ ਇਲਜ਼ਾਮ ਤੁਹਾਡੇ ਸਿਰ ਤੇ ਲਾਵਾਂਗੇ ਸਾਡਾ ਪਰਿਵਾਰ ਬੜਾ ਵੱਡਾ ਵਾ ਜੇ ਅਸੀਂ ਚੁੱਪ ਕਰਕੇ ਬੈਨਫੀਟ ਗੁਨੇਗਾ ਰਹੀ ਘੁਆਨੇ ਆ ਜਦ ਕਿ ਸਾਡਾ ਕੋਈ ਰੋਲ ਹੀ ਨਹੀਂ ਇਸ ਚੀਜ਼ 'ਚ ਮੇਰਾ ਨਾਮ ਲਵਲੀ ਹੈ ਵੱਡਾ ਭਰਾ ਨਾਲ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਕਿ ਕਿਦੋਂ ਵਿਆਹ ਹੋਇਆ ਸਾਡੇ ਘਰ ਦਾ ਕੋਈ ਪਰਿਵਾਰ ਦਾ ਮੈਂਬਰ ਕੋਈ ਉਥੇ ਵਿਆਹ ਵਿੱਚ ਪਹੁੰਚਿਆ ਹੋਏ ਜਾਂ ਸਾਡੇ ਕੋਈ ਉਥੇ ਫੋਟੋ ਦੱਸਦੇ ਸਾਨੂੰ ਵੀ ਅਸੀਂ ਉਹੀਂ ਉਥੇ ਗਏ ਆ ਸਾਡੇ ਪਰਵਾਦਾ ਇੱਕ ਬੰਦਾ ਵੀ ਛੋਟਾ ਬੱਚਾ ਵੀ ਕਿਹਨੂੰ ਪਤਾ ਹੋਵੇ ਕਿ ਕਦੋਂ ਵਿਆਹ ਹੋਇਆ ਕਦੋਂ ਨਹੀਂ ਹੋਇਆ ਜਾਂ ਸਾਨੂੰ ਘਟ ਸਾਡੇ ਘਰ ਕੋਈ ਸਿਨੇਮਾ ਦੱਸਾਂ ਕਿ ਤੁਹਾਡੇ ਮੁੰਡੇ ਦਾ ਵਿਆਹ ਵਾ ਕਿ ਨਹੀਂ ਵਿਆਹ ਇਸ ਗੱਲ ਪਰ ਸਾਨੂੰ ਕਹੀ ਕੀ ਦੀ ਕੋਈ ਨੋਟ ਨਹੀਂ ਰੁਕਾ ਆਇਆ ਹੋਇਆ ਉਹ ਸਾਨੂੰ ਨਹੀਂ ਪਤਾ ਕੀ ਕੀ ਨਹੀਂ ਕੀ ਕੀ ਰੁਕਾ ਤੇ ਕਹੀ ਕਰਦੇ ਮੈਂ ਕਿ ਤਿੰਨ ਰੁਕੇ ਤੇ ਮੇਰੇ ਹੋਏ ਹੁਣ ਇਹ ਥੋੜੀ ਮੈਂ ਤਿੰਨਾਂ ਕੁੜੀਆਂ ਦੇ ਨਾਲ ਵਿਆਹ ਕਰਾ ਲੈਣਾ ਜਦੋਂ ਤੁਹਾਡਾ ਭਰਾ ਆਇਆ ਸੀ ਇੱਥੇ ਉਹ ਉੱਤੇ ਸਾਡੇ 3-3 ਮਹੀਨੇ ਰਹਿ ਕੇ ਗਿਆ ਕੁਛ ਉਸ ਦੌਰਾਨ ਤੁਹਾਨੂੰ ਕੁਛ ਵੀ ਇਲਮ ਨਹੀਂ ਹੋਇਆ ਕਿ ਉਹ ਇਸ ਤਰੀਕੇ ਦਾ ਕੰਮ ਕਰਨ ਜਾ ਰਿਹਾ ਹੈ ਕੰਮ ਹੁਣ ਇੱਥੋਂ ਮੈਂ ਧਿਆਨ ਪੁਰ ਰਹਿਣਾ ਮੇਰੇ ਮਦਰਾਂ ਜਾਂ ਉਹ ਇੱਥੇ ਜਵਾਰ ਦੋਸਤਾਂ ਗਲੀ ਦੀ ਨਾਲ ਦੀ ਗਲੀ ਹੈਗਾ ਉਹ 2-4 ਦਿਨ ਕੋਈ ਇੱਕ ਦਿਨ ਉੱਧਰ ਰਹਿ ਕੇ ਇੱਕ ਦਿਨ ਇੱਧਰ ਰਹਿ ਗਿਆ ਇਸ ਬਾਰੇ ਵਿਆਹ ਬਾਰੇ ਸਾਨੂੰ ਕੋਈ ਨਹੀਂ ਪਤਾ ਕਿ ਹੇਕ ਪਰਿਵਾਰ ਦੇ ਵਿੱਚ ਕਿਸੇ ਗਲੀ ਦੇ ਵਿੱਚ ਪਤਾ ਕਰ ਲੋ ਇਹਦਾ ਵਿਆਹ ਕਿਦੋਂ ਹੋਇਆ ਹੁਣ ਆ ਚਾ ਥੋੜੇ ਦਿਨੋਂ ਵਿਆਹ ਗਲੀ ਚ ਵਿਆਹ ਸਾਰੀ ਪੂਰੀ ਗਲੀ ਨੂੰ ਪੂਰੇ ਮਹੱਲੇ ਨੂੰ ਪਤਾ ਵੀ ਆ ਵਿਆਹ ਹੋਇਆ ਤੇ ਸਾਡੇ ਇੱਥੇ ਗਲੀ ਚ ਕਿਸੇ ਨੂੰ ਅਹੀਂ ਨੇ ਕਹਿੰਦਾ ਵੀ ਚਲੋ ਅਸੀਂ ਕਹਿੰਦੇ ਵੀ ਜੇ ਵਿਆਹ ਹੋਇਆ ਜਾਂ ਨਹੀਂ ਹੋਇਆ ਕਿਸੇ ਗਲੀ ਦੇ ਵਿੱਚੋਂ ਪਤਾ ਕਰ ਲਓ ਕਿ ਇਹਦਾ ਮੁੰਡੇ ਦਾ ਵਿਆਹ ਹੋਇਆ ਸਾਡੇ ਘਰ ਦੇ ਵਿੱਚੋਂ ਕਹ ਦੱਸ ਕਿ ਉਹਥੇ ਜਿੱਥੇ ਉਹਨਾਂ ਨੇ ਕਰ ਲੈ ਦੇ ਵਿਆਹ ਕੀਤਾ ਹੋਊਗਾ ਸਾਡੇ ਪਰਵਾਹ ਦਾ ਕੋਈ ਬੰਦਾ ਬੰਦਾ ਉੱਥੇ ਪਹੁੰਚਿਆ ਕੋਈ ਸਾਡੀ ਕੋਈ ਫੋਟੋ ਲੱਗੀ ਹੈ ਸਾਈਨ ਨਹੀਂ ਹੋਈ ਕਿਤੇ ਜਾਂ ਕੇ ਡੈਡੀ ਦਾ ਕੋਈ ਐਸਾ ਉਥੇ ਜੇ ਫਰਜ ਕਰ ਲਓ ਜੇ ਕੀਤਾ ਵੀ ਹੋਊਗਾ ਵਿਆਹ ਡੈਡੀ ਦਾ ਫਰਜ ਬੰਦਾ ਵੀ ਡੈਡੀ ਦਾ ਉਥੇ ਕੋਈ ਕੁੜੀ ਨੂੰ ਕੋਈ ਪਾਉਂਦੇ ਦੂਜਾ ਕੀ ਇਹਦਾ ਨਾਂ ਸਕਣ ਵਗੈਰਾ ਪਾਉਂਦੇ ਸਾਡੇ ਕੋਲ ਇੱਕ ਪਰਵਾਦ ਨੂੰ ਸਾਨੂੰ ਪਤਾ ਹੀ ਕੋਈ ਨਹੀਂ ਪਈ ਅਸੀਂ ਉੱਥੇ ਵਿਆਹ ਜਾਣਾ ਕਿ ਨਹੀਂ ਜਾਣਾ ਸੰਤ ਕਹਿੰਦੇ ਨੌਲੇਜ ਨਹੀਂ ਅਸੀਂ ਵਿਆਹ ਗਿਆ ਨਾ ਸੰਜਾਨਾ ਘਰ ਦੇ ਪਤਾ ਵੀ ਇਹਦਾ ਵਿਆਹ ਹੋਣਾ ਵਾ ਜਾਦੂ ਟੂਣਾ ਕੀਤੇ ਉਹਦੇ ਉੱਤੇ ਜਾਦੂ ਟੂਣਾ ਕਰਕੇ ਸਾਨੂੰ ਨਹੀਂ ਪਤਾ ਉਹਨੇ ਕੀ ਕੀਤਾ ਤੇ ਕੀ ਨਹੀਂ ਕੀਤਾ ਉਹਦੇ ਦਿਮਾਗ ਤੇ ਕੀ ਤੂੜਿਆ ਕੀ ਨਹੀਂ ਕੀਤਾ ਇਹ ਗੱਲ ਦਾ ਸਾਨੂੰ ਕੋਈ ਪਤਾ ਨਹੀਂ ਰੋਕੇ ਵੇਲੇ ਹੁਣ ਮੈਂ ਕਈ ਕਈਆਂ ਵਾਰਾਂ ਲੱਗਿਆ ਹੁਣ ਮੈਂ ਮੈਂ ਤੁਹਾਨੂੰ ਦੱਸਣੇ ਮੈਂ ਤੇ ਤਿੰਨ ਵਾਰੀ ਮੇਰੇ ਨਾਲ ਰੋਕੇ ਉੱਥੇ ਗਏ ਪਰ ਉਹ ਕੋਈ ਗੱਲਬਾਤ ਨਹੀਂ ਹੋਈ ਸਾਡੇ ਕੁਝ ਨਹੀਂ ਕਹਿ ਕੇ ਆਏ ਆਂ ਭਾਈ ਵੇਖਾਂਗੇ ਸਭ ਬਿਲਕੁਲ ਝੂਠ ਸਾਨੂੰ ਨਹੀਂ ਪਤਾ ਕਿ ਕਿਦੋਂ ਵਿਆਹ ਕੀਤਾ ਕਿਦੋਂ ਨਹੀਂ ਕੀਤਾ ਇਹ ਉਹ ਉਹ ਸਭ ਤੋਂ ਵੱਡਾ ਜਾਦੂਗਰ ਆ ਉਹਦੇ ਉਹ ਮੁੰਡੇ ਦੇ ਉੱਤੇ ਕੋਈ ਧੂੜਿਆ ਕੀ ਕੀਤਾ ਕੀ ਖਵਾਇਆ ਕੀ ਨਹੀਂ ਖਵਾਇਆ ਸਾਨੂੰ ਸਾਨੂੰ ਨਹੀਂ ਪਤਾ ਲੇਕਿਨ ਉਹਦੇ ਦਿਮਾਗ 'ਚ ਕੁਝ ਨਹੀਂ ਰਹਿਣ ਦਿੱਤਾ ਇੱਕਦਮ ਦਿਮਾਗ ਉਹਦਾ ਫਰੈਸ਼ ਕਰਤਾ ਪੀਏ ਮੈਂ ਕੀ ਕਾਣ ਲਿਆ ਤੇ ਕੀ ਨਹੀਂ ਕਾਣ ਲਿਆ ਸਾਨੂੰ ਜੇ ਪਤਾ ਹੁੰਦਾ ਤਾਂ ਅਸੀਂ ਜਾਈਏ ਨਾ ਕਿਤੇ ਵਿਆਹ ਤੇ ਸਾਨੂੰ ਕਿਸੇ ਗੱਲ ਦਾ ਪਤਾ ਹੀ ਕੋਈ ਨਹੀਂ ਕਿ ਇਹਦਾ ਵਿਆਹ ਹੋਣਾ ਕਿ ਨਹੀਂ ਹੋਣਾ ਸਾਨੂੰ ਨਹੀਂ ਪਤਾ ਤੱਕ ਘਰ ਵਾਲਾ ਹੈਗਾ ਕਿ ਨਹੀਂ ਘਰ ਲੇਕਿਨ ਸਾਡਾ ਮੁੰਡਾ ਵਾ ਸਾਨੂੰ ਮਿਲਣੀ ਚਾਹੀਦੀ ਡੈਡ ਬੋਡੀ ਮਿਲਣੀ ਚਾਹੀਦੀ ਸਾਡਾ ਬੱਚਾ ਛੋਟਾ ਛੋਟਾ ਭਰਾ ਮੇਰਾ ਉਹ ਮਾਮੀ ਲੱਗਦੀ ਆ ਪੀਓ ਦੀ ਡੈਡੀ ਬੋਡੀ ਮਿਲਣੀ ਚਾਹੀਦੀ ਹੈ ਕੰਮ ਹੋਣਾ ਜਾਈਦਾ ਵਾ ਸਾਡਾ ਭਰਾ ਸਾਡਾ ਸਾਡਾ ਡਾਡੀ ਦਾ ਲੜਕਾ ਸਾਨੂੰ ਸਾਨੂੰ ਸਭ ਕੋ ਕਹੀ ਆਪਣੇ ਕਾਂਡੇ ਛੋਟਾ ਭਰਾ ਸਾਡਾ ਉਥੇ ਉਹ ਵੀ ਨਾਲ ਉਹਨੇ ਸਾਨੂੰ ਦੱਸਿਆ ਵੀ ਆ ਡੈਡੀ ਬੋਡੀ ਆ ਦੀ ਡੈਥ ਹੋ ਗਈ ਹੈ ਜੇ ਫਰਜ ਕਰਦੇ ਉਹ ਉਥੇ ਨਾ ਆਦਾ ਤੇ ਕਿਸ ਨੂੰ ਪਤਾ ਵੀ ਨਹੀਂ ਲੱਗਣਾ ਪੀਓ ਦੀ ਡੈਡੀ ਬੋਡੀ ਉਹ ਉਥੇ ਹੈਗਾ ਵੀ ਹੈ ਫਰਜ ਕਰ ਲੋ ਮਾਲਕ ਨਹੀਂ ਦੱਸਦਾ ਕਿਤੇ ਬੋਡੀ ਓਵਰ ਦਾ ਫਰਜ ਕਰ ਦਿੰਦਾ ਸਾਨੂੰ ਕੀ ਪਤਾ ਲੱਗਣਾ ਹੈ ਪੀਓ ਦੇ ਉਹ ਡੈਥ ਵੀ ਹੋਈ ਕਿ ਨਹੀਂ ਹੋਈ ਉਹਦੀ ਲੋੜ ਸੰਦੇ ਇਹ ਗੱਲ ਤਾਂ ਨਹੀਂ ਪਤਾ ਤੁਹਾਨੂੰ ਪਤਾ ਕੀ ਕੀਤਾ ਕੀ ਨ ਕੀਤਾ ਤਾਂ ਕੀ ਨਹੀਂ ਕੀਤਾ